ਹਾਲੇਲੂਇਆ।
ਅ, ਜਿਹੜੀ ਉਸ ਭਰਾ ਦੀ ਡੈਥ ਹੋ ਗਈ, ਉਹ ਸਾਡੇ ਉੱਤੇ ਝੂਠਾ ਕੇਸ ਲਗਾਇਆ ਗਿਆ ਸੀ।
ਮਾਨਯੋਗ ਹਾਈ ਕੋਰਟ ਨੇ ਪਾਸਟਰ ਜੀ ਨੂੰ ਬਰੀ ਵੀ ਕਰਤਾ। ਅੱਜ ਪਾਸਟਰ ਜੀ ਸਾਡੇ ਨਾਲ ਨੇ ਔਰ ਮੈਂ ਦੱਸਣਾ ਚਾਹੁੰਦਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਇੱਕ ਪਰਮੇਸ਼ਵਰ ਦੇ ਦਾਸ ਦੇ ਨਾਲ ਖੜੀ ਆ।
ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ।
ਵੀ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਜੀ ਤੇ ਪਰਚਾ ਦਰਜ ਹੋ ਚੁੱਕਿਆ ਸੀ, ਜੋ ਇਹਨਾਂ ਨੂੰ ਜੇਲ੍ਹ ਵੀ ਉਸ ਮਸਲੇ ਦੇ ਵਿੱਚ ਜਾਣਾ ਪਿਆ।
ਮੈਂ ਇਸ ਵਕਤ ਆਜ਼ਾਦ ਹਾਂ, ਬਲੈਸ ਹਾਂ ਔਰ ਖੁਦਾ ਦੀ ਵੱਡੀ ਕਿਰਪਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਅ, ਸਾਥ ਦਿੱਤਾ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਾਡੇ ਵਿੱਚ ਪਾਸਟਰ ਜੈਕਬ ਜੀ ਮੌਜੂਦ ਨੇ, ਜੋ ਧਾਰੀਵਾਲ ਦੇ ਵਿੱਚ ਸੰਗਰ ਪਿੰਡ ਹੈ, ਉਹਦੇ ਵਿੱਚ ਆਪ ਜੀ ਨੇ ਸਾਰਿਆਂ ਨੇ ਸੁਣਿਆ ਹੋਵੇਗਾ ਵੀ ਪਿਛਲੇ ਦਿਨਾਂ ਦੇ ਵਿੱਚ ਪਾਸਟਰ ਜੀ ਤੇ ਪਰਚਾ ਦਰਜ ਹੋ ਚੁੱਕਿਆ ਸੀ, ਜੋ ਇਹਨਾਂ ਨੂੰ ਜੇਲ੍ਹ ਵੀ ਉਸ ਮਸਲੇ ਦੇ ਵਿੱਚ ਜਾਣਾ ਪਿਆ। ਔਰ ਅੱਜ ਪੂਰੇ ਮਸੀਹ ਭਾਈਚਾਰੇ ਦੇ ਅਸੀਂ ਭਰਾਵਾਂ ਨੇ ਬੈਠ ਕੇ ਉਸ ਪਰਿਵਾਰ ਦੇ ਸਾਰਾ ਬੈਠ ਕੇ ਕੰਪਰੋਮਾਈਜ਼ ਹੋ ਚੁੱਕਾ ਔਰ ਮਾਨਯੋਗ ਹਾਈ ਕੋਰਟ ਨੇ ਪਾਸਟਰ ਜੀ ਨੂੰ ਬਰੀ ਵੀ ਕਰਤਾ। ਅੱਜ ਪਾਸਟਰ ਜੀ ਸਾਡੇ ਨਾਲ ਨੇ ਔਰ ਮੈਂ ਦੱਸਣਾ ਚਾਹੁੰਦਾ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਇੱਕ ਪਰਮੇਸ਼ਵਰ ਦੇ ਦਾਸ ਦੇ ਨਾਲ ਖੜੀ ਆ ਔਰ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੀ ਆ ਔਰ ਅਸੀਂ ਤਤ ਬਰ ਤਤ ਤਿਆਰ ਆ ਵੀ ਕਿੱਦਾਂ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਮਿਲੇ, ਕਿੱਦਾਂ ਸਾਡੇ ਪਰਮੇਸ਼ਵਰ ਦੇ ਦਾਸਾਂ ਦੇ ਉੱਪਰ ਕੋਈ ਧੱਕਾ ਨਾ ਹੋਵੇ। ਅੱਜ ਪਾਸਟਰ ਜੀ ਸਾਡੇ ਵਿੱਚ ਨੇ, ਆਪਣੇ ਘਰ ਦੇ ਵਿੱਚ ਖੁਸ਼ ਨੇ ਔਰ ਉਹ ਵੀ ਜਿਹੜਾ ਦੂਸਰਾ ਸਾਡਾ ਪਰਿਵਾਰ ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਸੀ, ਉਹ ਸਾਰੇ ਸੂਝਵਾਨ ਬੰਦਿਆਂ ਨੇ ਬੈਠ ਕੇ ਇਹ ਸਾਰੇ ਕੰਪਰੋਮਾਈਜ਼ ਨੂੰ ਕਰਵਾਤਾ ਵਾ ਔਰ ਸਾਰਾ ਪਰਿਵਾਰ ਮਸੀਹ ਭਾਈਚਾਰਾ ਬਹੁਤ ਖੁਸ਼ ਆ, ਜੋ ਪਰ- ਪਰਮੇਸ਼ਵਰ ਦੇ ਦਾਸ ਅੱਜ ਬਾਹਰ ਆ ਚੁੱਕੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੁਬਾਰਕਬਾਦ ਦੇਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਜੈਕਬ ਜੀ ਆ ਔਰ ਮੈਂ ਪਿੰਡ ਸੰਗਰ ਦਾ ਰਹਿਣ ਵਾਲਾ ਹਾਂ ਔਰ ਮੇਰੀ ਬੀਤੇ ਦਿਨਾਂ ਦੇ ਵਿੱਚ ਇੱਕ ਟੈਸਟਮਨੀ ਹੈ ਔਰ ਜਿਹੜਾ ਕਿ ਮੇਰੇ ਉੱਤੇ ਇੱਕ ਹਾਦਸਾ ਬਣ ਗਿਆ, ਪਰਚਾ ਬਣ ਗਿਆ ਔਰ ਪਰਚੇ ਦੇ ਕਾਰਨ ਅਹ ਜਿਹੜੀ ਉਸ ਭਰਾ ਦੀ ਡੈਥ ਹੋ ਗਈ, ਉਹ ਸਾਡੇ ਉੱਤੇ ਝੂਠਾ ਕੇਸ ਲਗਾਇਆ ਗਿਆ ਸੀ। ਤੇ ਉਹਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਸੀ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਕੋਰਟ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਬਰੀ ਹੋ ਕੇ ਆਇਆ ਹਾਂ। ਔਰ ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ ਔਰ ਇਹ ਸਾਡੇ ਜਿੰਨੇ ਵੀ ਸਾਡੇ ਭਰਾ ਨਾਲ ਖੜੇ ਨੇ ਇਹਨਾਂ ਦਾ ਵੀ, ਜਿਨ੍ਹਾਂ ਨੇ ਕੰਪਰੋਮਾਈਜ਼ ਕਰਵਾ ਕੇ ਅ, ਸਾਰਾ ਸੂਝਵਾਨ ਬੰਦਿਆਂ ਨੇ ਪਰਮੇਸ਼ਰ ਦੀ ਮਹਿਮਾ ਦੇ ਲਈ ਖੁਦਾ ਦੇ ਨਾਮ ਨੂੰ ਮਹਿਮਾ ਦਿੱਤੀ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਹੁਣ ਮੈਂ ਇਸ ਵਕਤ ਆਜ਼ਾਦ ਹਾਂ, ਬਲੈਸ ਹਾਂ ਔਰ ਖੁਦਾ ਦੀ ਵੱਡੀ ਕਿਰਪਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਸਾਡਾ ਬਹੁਤ ਅ, ਸਾਥ ਦਿੱਤਾ। ਇੱਥੋਂ ਤੱਕ ਕਿ ਖੁਦਾ ਦੀ ਕਿਰਪਾ ਦੇ ਨਾਲ ਇਹ ਖੁਦਾ ਨੇ ਸਾਡੇ ਲਈ Divine Helper ਖੜਾ ਕੀਤਾ ਹੈ। ਔਰ ਮੈਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ ਕਰਦਾ। ਮੇਰੀ ਇੰਨੀ ਗਵਾਹੀ ਹੈ ਕਿ ਹੁਣ ਮੈਂ ਅ, ਬਰੀ ਹਾਂ, ਮੈਂ ਆਜ਼ਾਦ ਹਾਂ, ਮੇਰਾ ਕੇਸ ਖਤਮ ਹੋ ਚੁੱਕਿਆ। ਤੇ ਸਾਰਿਆਂ ਨੂੰ ਜੈ ਮਸੀਹ ਦੀ।